ਇੱਕ ਵਾਰੀ ਗਲ ਨਾਲ ਲਾ ਲੈ, ਸਾਨੂੰ ਰੁਲਦਿਆਂ ਫਿਰਦਿਆਂ ਨੂੰ ਪ੍ਰੀਤਮਾ ਇੱਕ ਵਾਰੀ ਗਲ ਨਾਲ ਲਾ ਲੈ। ਸਾਨੂੰ ਰੁਲਦਿਆਂ ਫਿਰਦਿਆਂ ਨੂੰ ਪ੍ਰੀਤਮਾ ਇੱਕ ਵਾਰੀ ਗਲ ਨਾਲ ਲਾ ਲੈ। ਰੁਲਦਿਆਂ ਫਿਰਦਿਆਂ ਨੂੰ ਪ੍ਰੀਤਮਾ ਇੱਕ ਵਾਰੀ ਗਲ ਨਾਲ ਲਾ ਲੈ। ਸਾਨੂੰ ਰੁਲਦਿਆਂ ਗੁਰੂ ਕਿਰਪਾ ਕਰੇ। ਇਹੋ ਜਿਹੇ ਮਹਾਂਪੁਰਸ਼ਾਂ ਅਰਦਾਸ ਵੀ ਇਹੀ ਕਰਨੀ ਹੈ, ਸੇ ਗੁਰਮੁਖ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੇ। ਪਖੰਡੀਆਂ ਪਾਸ ਨਾ ਭੇਜੀ ਮਹਾਰਾਜ ਜੀ, ਜੁੜੇ ਹੋਇਆਂ ਦੇ ਪਾਸ ਭੇਜੀ ਸਾਨੂੰ। ਜੀਵਨ ਬੜਾ ਅਮੋਲਕ ਹੈ, ਕਿਤੇ ਐਵੇਂ ਨਾ ਇੱਧਰ ਉੱਧਰ ਭਟਕਦਿਆਂ ਨੂੰ ਲੰਘ ਜਾਵੇ। ਕਬੀਰ ਸਾਹਿਬ ਜੀ ਦਾ ਵੀ ਵਚਨ ਹੈ, ਕਬੀਰ ਸਮੁੰਦ ਨਾ ਛੋਡੀਐ, ਇਹ ਸਮੁੰਦਰ ਹੈ। ਕਬੀਰ ਸਮੁੰਦ ਨਾ ਛੋਡੀਐ ਜੋ ਅਤ ਖਾਰੋ ਹੋਏ, ਪਰ ਪੋਖਰ ਪੋਖਰ ਢੂੰਡਤੇ ਭਲੋ ਨਾ ਕਹੈ ਕੋਏ। ਇਸ ਕਰਕੇ ਅਰਦਾਸ ਕਰ ਲਈਏ ਵੀ ਮਹਾਰਾਜ ਕਿਰਪਾ ਕਰੋ, ਫਿਰ ਸਾਰੇ ਕਰ ਲਓ, ਸਾਰਿਆਂ ਦਾ ਹੀ ਆਪਣਾ, ਸਾਰੇ ਬੋਲਿਓ ਭਾਈ। ਫਿਰ ਸਮਾਪਤੀ ਕਰਦੇ ਹਾਂ ਤੇ ਆਨੰਦ ਸਾਹਿਬ ਦਾ ਪਾਠ ਕਰਕੇ ਸਮਾਪਤੀ ਹੋ ਜਾਣੀ ਹੈ। ਸਾਰੇ ਬੇਨਤੀ ਕਰ ਲਈਏ ਸਤਿਗੁਰਾਂ ਦੇ ਚਰਨਾਂ ਵਿੱਚ। ਸਾਡੀ ਪੀਰਾਂ ਦੇ ਨਾਲ ਮਰੀਦਾਂ ਦੀ, ਸਾਡੀ ਪੀਰਾਂ ਦੇ ਨਾਲ ਮਰੀਦਾਂ ਦੀ, ਸਾਡੀ ਪੀਰਾਂ ਦੇ ਨਾਲ ਸਾਰੀਆਂ ਬੀਬੀਆਂ। ਨਿਵਜੇ waheguru ਨਿਵਜੇ, ਪੀਰਾਂ ਦੇ ਨਾਲ ਮਰੀਦਾਂ ਦੀ, ਸਾਡੀ ਪੀਰਾਂ ਦੇ ਨਾਲ ਮਰੀਦਾਂ ਦੀ ਲਿਵ ਜੇ।
ਨਿਵਜੇ waheguru ਨਿਵਜੇ, ਪੀਰਾਂ ਦੇ ਨਾਲ ਮਰੀਦਾਂ ਦੀ, ਸਾਡੀ ਪੀਰਾਂ ਦੇ ਨਾਲ ਮਰੀਦਾਂ ਦੀ। ਪੀਰ ਮਰੀਦਾਂ ਪਿਰ ਹੜੀ ਉਹ ਨਿਵਹਿ ਨਾਲੇ। ਮਰੀਦ ਬਣਨਾ ਇਹ ਵੀ ਬੜਾ ਔਖਾ ਹੈ। ਮੁਰਦਾ ਹੋਏ ਮਰੀਦ, ਮੁਰਦਾ ਹੋ ਜੇ ਤਾਂ ਮਰੀਦ ਬਣੀਦਾ ਹੈ। ਗੱਲਾਂ ਨਾਲ ਨਹੀਂ, ਨਾ ਗੱਲੀਂ ਹੋਵਣਾ। ਮਿਟਾ ਦੇ ਆਪਣੀ ਹਸਤੀ ਕੋ। ਕਈ ਕਹਿੰਦੇ ਜੀ ਗੁਰੂ ਵਰਗੇ ਹੀ ਬਣ ਗਏ ਆਪਾਂ ਤਾਂ, ਇਹ ਕਿਵੇਂ ਹੋ ਸਕਦਾ ਪਿਆਰਿਓ? ਇੱਕ ਨਰਕਾਂ ਦਾ ਕੀੜਾ ਤੇ ਰੀਸ ਕਰੇ ਪਰਮੇਸ਼ਰ ਦੀ, ਤੇ ਕਿੱਧਰ ਦੀ ਗੱਲ ਹੈ? ਲੋਕਾਂ ਨੂੰ ਗੁੰਮਰਾਹ ਕਰਨ ਵਾਲੀ ਗੱਲ ਹੀ ਹੈ ਨਾ। ਬਈ ਜੀ ਹੁਣ ਤਾਂ ਆਪਾਂ ਗੁਰੂ ਵਰਗੇ ਹੀ ਬਣ ਗਏ, ਆਪਾਂ ਬਣ ਗਏ, ਹੱਦ ਹੋ ਗਈ। ਕਿੱਡਾ ਲੋਕਾਂ ਨੂੰ ਭੁਲੇਖਾ ਪਾਇਆ ਇਹਨਾਂ ਲੋਕਾਂ ਨੇ। ਸਾਵਧਾਨ ਰਹੋ, ਗੱਲਾਂ ਇਹਨਾਂ ਵਿੱਚ ਸੁਣੋ ਹੀ ਨਾ ਜੀ, ਗੱਲ ਮੁਕਾਓ ਬਸ। ਕਿਰਪਾ ਕਰਨ ਮਹਾਰਾਜ ਜੀ ਤੇ ਸਾਨੂੰ ਸੋਝੀ ਦੇ ਦੇਣ, ਸਾਡਾ ਰਹਿੰਦਾ ਜੀਵਨ। ਕਹਿ ਰਵਿਦਾਸ, ਰਵਿਦਾਸ ਜੀ ਦਾ ਬਚਨ ਹੈ ਨਾ, ਬਹੁਤ ਜਨਮ ਵਿਛਰੇ ਤੇ ਮਾਧੋ, ਇਹ ਜਨਮ ਤੁਮਾਰੇ ਲੇਖੇ। ਕਹਿ ਰਵਿਦਾਸ ਆਸ ਲਗ ਜੀਵੋ ਚਿਰ ਭਇਓ ਦਰਸ਼ਨ ਦੇਖੇ। ਅਬ ਕੀ ਬਾਰ, ਹਾਂ ਹੁਣ ਬਖਸ਼ ਦਿਓ ਮਹਾਰਾਜ ਜੀ, ਅਬ ਕੀ ਬਾਰ ਬਖਸ਼ ਬੰਦੇ ਕੋ, ਬਹੁ ਨਾ ਭਵ ਜਲ ਫੇਰਾ। ਜਿਹਨੇ ਭਾਈ ਅੰਮ੍ਰਿਤ ਨਹੀਂ ਛਕਿਆ, ਅੰਮ੍ਰਿਤ ਜ਼ਰੂਰ ਛਕ ਲਓ। ਹੁਣ ਸਲਾਹਾਂ ਕਰਨ ਦੀ ਲੋੜ ਨਹੀਂ ਰਹੀ, ਅੱਜ ਸਮਾਂ ਮੰਗ ਕਰਦਾ ਪਿਆਰਿਓ। ਜੇ ਅੰਮ੍ਰਿਤਧਾਰੀ ਹੋਵਾਂਗੇ ਤੇ ਫਿਰ ਸਾਡਾ ਗੁਰੂ ਵੀ ਸਾਡੀ ਰਾਖੀ ਕਰੇਗਾ। ਤੱਤੀ ਵਾਓ, ਤਾਤੀ ਵਾਓ ਨਾ ਲੱਗੇ, ਤੱਤੀ ਵਾ ਨਹੀਂ ਲੱਗਣੀ ਫਿਰ ਤੈਨੂੰ। ਤਾਤੀ ਵਾਓ ਨਾ ਲੱਗੇ ਪਾਰਵਨ ਸਰਣਾਈ, ਚਉ ਗਿਰਦ ਹਮਾਰੇ RAM ਕਾਰ, ਦੁੱਖ ਲੱਗੈ ਨਾ ਭਾਈ। ਮਹਾਂਪੁਰਸ਼ ਮੌਜੂਦਾ santbaba ਸਤਨਾਮ ਸਿੰਘ ਜੀ, ਇਹਨਾਂ ਦਾ ਕਿੱਡਾ ਉਦਮ ਹੈ ਸਾਧ ਸੰਗਤ, ਕਿੱਡਾ ਪਿਆਰ ਕਰਦੇ ਨੇ ਉਹ। ਤੇ ਉਹਨਾਂ ਨੂੰ, ਕਿਉਂਕਿ ਉਹਨਾਂ ਨੇ ਉਹਨਾਂ ਮਹਾਂਪੁਰਸ਼ਾਂ ਦੀ ਸੰਗਤ ਕੀਤੀ, baba ਕਰਮ ਸਿੰਘ, ਜਿਨ੍ਹਾਂ ਨੇ ਵੱਡੇ ਮਹਾਰਾਜ ਦੀ ਸੰਗਤ, ਛੋਟੇ ਮਹਾਰਾਜ ਦੀ ਸੰਗਤ ਕੀਤੀ।
ਅੱਗੇ ਉਹੀ ਫਿਰ ਸੋਝੀ ਗਾਹਾਂ ਉਸੇ ਤਰ੍ਹਾਂ ਦੀ ਹੁੰਦੀ ਹੈ ਨਾ। ਤੇ ਉਹ ਚਾਹੁੰਦੇ ਨੇ ਵੀ ਇਸ ਤਰ੍ਹਾਂ ਦਾ ਕਿ ਠੀਕ ਹੈ, ਰਾਗੀ ਸਿੰਘ ਵੀ ਕੀਰਤਨ ਕਰਦੇ ਨੇ, ਆਨੰਦ ਬਣਦਾ ਹੈ, ਪਰ ਕਿਹਨਾਂ ਨੂੰ? ਜਿਹੜੇ ਬਾਣੀ ਦੇ ਅਭਿਆਸੀ ਨੇ। ਤੇ ਬਾਕੀ ਤਾਂ ਸਿੱਧੇ ਕੀਰਤਨ ਦੀ ਆਪਣੀ ਹੈ ਜੋ ਪ੍ਰਪਾਟੀ ਹੈ, ਇਹਦੇ ਵਿੱਚ ਹੀ ਆਪਾਂ ਨੂੰ ਆਨੰਦ, ਤੁਸੀਂ ਵੀ ਆਨੰਦ ਮਾਣਿਆ ਭਾਈ, ਅਸੀਂ ਨੇ ਵੀ ਆਨੰਦ ਮਾਣਿਆ। ਮਿਲਿਆ ਕਿੱਥੋਂ? ਗੁਰੂ ਮਹਾਰਾਜ ਦੀ ਹਜ਼ੂਰੀ ਵਿੱਚੋਂ। ਆਨੰਦ ਆਨੰਦ ਸਭ ਕੋ ਕਹੈ, ਆਨੰਦ ਗੁਰੂ ਤੇ ਜਾਣਿਆ। ਇਹ ਆਨੰਦ ਘਰੇ ਬੈਠ ਕੇ ਵੀ ਆਪਾਂ ਲੈ ਸਕਦੇ ਹਾਂ। ਬੈਠ ਕੇ waheguru ਮੰਤਰ ਦਾ ਜਾਪ, ਮੂਲ ਮੰਤਰ ਦਾ ਜਾਪ, ਪੰਜਾਂ ਬਾਣੀਆਂ ਦਾ ਨਿਤਨੇਮ, ਕੁਰਹਿਤਾਂ ਤੋਂ ਬਚਣਾ, ਰਹਿਤਾਂ ਤੇ ਪਰਪੱਕ ਹੋਣਾ। ਰਹਿੰਦਾ ਜੀਵਨ ਆਪਾਂ ਹੁਣ ਗੁਰੂ ਕੇ ਲੇਖੇ ਲਾ ਦਈਏ। ਪੁੱਤਰਾਂ ਧੀਆਂ ਦੇ ਲੇਖੇ ਜਿਹੜਾ ਜੀਵਨ ਲੱਗ ਗਿਆ ਠੀਕ ਹੈ, ਮਾਇਆ ਇਕੱਠੀ ਕਰਦਿਆਂ ਦੇ ਲੱਗ ਗਿਆ ਠੀਕ ਹੈ, ਕਰਦਿਆਂ ਕਰਾਉਂਦਿਆਂ 40 ਸਾਲ 50 ਸਾਲ ਲੰਘ ਗਏ, 60 ਸਾਲ ਲੰਘ ਗਏ, ਤੇ ਥੋੜ੍ਹੀ ਜਿਹੀ ਜਿਹੜੀ ਉਮਰ ਰਹਿੰਦੀ ਹੈ ਨਾ, ਹੁਣ ਇਹਨੂੰ ਆਪਾਂ ਗੁਰੂ ਕੇ ਲੇਖੇ ਲਾਈਏ, ਵੱਧ ਤੋਂ ਵੱਧ ਸੇਵਾ simran ਕਰਕੇ, ਤੇ ਫਿਰ ਜਿਹਦੇ ਨਾਲ ਆਪਣਾ ਇਹ ਜਨਮ ਸਫਲਾ, ਲੋਕ ਸੁਖੀ ਪਰਲੋਕ ਸੁਹੇਲਾ ਹੋਵੇਗਾ। ਮਹਾਂਪੁਰਸ਼ਾਂ ਦਾ ਧੰਨਵਾਦ, ਸਾਰੀ ਸੰਗਤ ਦਾ ਧੰਨਵਾਦ, ਕੋਟਾਨ ਕੋਟ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਧੰਨਵਾਦ, ਜਿਨ੍ਹਾਂ ਦੀ ਨਿੱਘੀ ਗੋਦ ਵਿੱਚ ਬੈਠ ਕੇ ਆਪਾਂ ਨੇ ਆਨੰਦ ਮਾਣਿਆ। ਇਹ ਹਰ ਰੋਜ਼ ਦੇ ਕੀਰਤਨ ਕੱਲ੍ਹ ਤੋਂ ਵੀ ਇੱਥੇ ਆਪਣਾ ਸਰੀ ਦੀਵਾਨ ਹਨ ਰਾਤ ਦੇ 7 ਤੋਂ ਲੈ ਕੇ 9 ਵਜੇ 10 ਵਜੇ ਤੱਕ, ਉਹ ਸਾਰਾ ਲਾਈਵ ਜਰਗ ਸਾਹਿਬ ਉਹ ਹਰ ਰੋਜ਼ ਤੁਸੀਂ ਸੁਣ ਸਕਦੇ ਹੋ ਕਿ ਆਪਾਂ ਨੇ ਜੁੜਨਾ ਹੀ ਹੈ ਬਸ। ਜਿੱਥੇ ਵੀ ਹਰ ਜਾਸ ਹੁੰਦਾ ਉੱਥੇ ਹੀ ਭੱਜ ਕੇ ਚਲੇ ਜਾਓ। ਇਹੋ ਹੀ ਸਭ ਤੋਂ ਵੱਡਾ ਪੁੰਨ ਹੈ ਆਪਣਾ। ਕਲ ਮੈਂ ਇਹੋ ਪੁੰਨ ਗੁਣ ਗੋਬਿੰਦ ਗਾਹੇ। YouTube Jarag ਸਾਹਿਬ ਦੇ ਉੱਪਰ ਸਦਾ ਹੀ ਕੀਰਤਨ ਹਰ ਰੋਜ਼ ਹੀ ਹੁੰਦਾ ਹੈ, ਉੱਥੇ ਬੈਠ ਕੇ ਆਨੰਦ ਲਓ, ਜੀਵਨ ਨੂੰ ਕਰੀਏ ਸਫਲ। ਆਓ ਹੁਣ ਆਨੰਦ ਸਾਹਿਬ ਦਾ ਪਾਠ ਕਰਦੇ ਹਾਂ, ਉਸ ਤੋਂ ਬਾਅਦ ਫਿਰ ਸਮਾਪਤੀ ਹੋਵੇਗੀ। ਸਾਧ ਸੰਗਤ ਬੋਲੋ ਸਾਰੇ। ਰਾਮ ਕਲੀ ਮਹੱਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ, ਸਤਿਗੁਰ ਤਾਂ ਪਾਇਆ। ਸ਼ਬਦੋ ਤਾਂ ਗਾਵੋ ਹਰੀ ਕੇਰਾ, ਮਨ ਜਨੀ ਵਸਾਇਆ। ਕਹੈ ਹਰ ਨਾਲ ਰਹੋ ਤੂੰ ਮਨ ਮੇਰੇ ਦੁੱਖ ਸਭ ਵਿਸਾਰਣਾ। ਕਹਿ ਨਾਨਕ ਮਨ ਮੇਰੇ ਸਦਾ ਹਰ ਨਾਲੇ। ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੇ। ਸਾਚਾ ਨਾਮ ਮੇਰਾ ਆਧਾਰੋ, ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ। ਕਹਿ ਨਾਨਕ ਸੁਣੋ ਸੰਤੋ ਸ਼ਬਦ ਧਰੋ ਪਿਆਰੋ, ਸਾਚਾ ਨਾਮ ਮੇਰਾ। ਪੰਚ ਦੂਤ ਤੁਧ ਵਸ ਕੀਤੇ, ਕਾਲ ਕੰਟਕ ਮਾਰਿਆ। ਆਨੰਦ ਸੁਣੋ ਬੜ ਭਾਗੀ ਹੋ, ਸਗਲ ਮਨੋਰਥ ਪੂਰੇ। ਸੰਤ ਸਾਜਨ ਭਏ ਸਰਸੇ, ਪੂਰੇ ਗੁਰ ਤੇ ਜਾਣੀ। ਸ਼ਲੋਕ ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ। ਕਰਮੀ ਆਪੋ ਆਪਣੀ, ਕੇ ਨੇੜੇ ਕੇ ਦੂਰ।
ਧੰਨ ਹੈ, ਧੰਨ ਹੈ, ਧੰਨ ਹੈ, ਹਿੰਦ ਸਾਹਿਬ ਧੰਨ ਹੈ। ਧੰਨ ਹੈ, ਧੰਨ ਹੈ, ਧੰਨ ਹੈ, ਗੁਰੂ ਸ੍ਰੀ ਹਰਿ ਰਾਏ ਜੀ ਧੰਨ ਹੈ। ਧੰਨ ਹੈ, ਧੰਨ ਹੈ, ਧੰਨ ਹੈ, ਗੁਰੂ ਸ੍ਰੀ ਹਰਿ ਕ੍ਰਿਸ਼ਨ ਜੀ ਧੰਨ ਹੈ। ਧੰਨ ਹੈ, ਧੰਨ ਹੈ, ਧੰਨ ਹੈ, ਗੁਰੂ ਤੇਗ ਬਹਾਦਰ ਧੰਨ ਹੈ। ਧੰਨ ਹੈ, ਧੰਨ ਹੈ, ਧੰਨ ਹੈ, ਗੁਰੂ ਗੋਬਿੰਦ ਸਿੰਘ ਜੀ ਧੰਨ ਹੈ। ਧੰਨ ਹੈ, ਧੰਨ ਹੈ, ਧੰਨ ਹੈ, ਗੁਰੂ ਗ੍ਰੰਥ ਸਾਹਿਬ ਜੀ ਧੰਨ ਹੈ। ਧੰਨ ਹੈ, ਧੰਨ ਹੈ, ਧੰਨ ਹੈ, ਤੇਰਾ ਪੰਥ ਖਾਲਸਾ ਧੰਨ ਹੈ, ਧੰਨ ਹੈ। ਸਤਿਨਾਮ ਸ੍ਰੀ waheguru ਬੋਲ, ਸਤਿਨਾਮ ਸ੍ਰੀ waheguru ਬੋਲ। waheguru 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 ਬੋਲ, waheguru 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 ਬੋਲ। waheguru ਬੋਲ ਕਦੇ ਨਾ ਡੋਲ, waheguru ਬੋਲ ਕਦੇ ਨਾ ਡੋਲ। waheguru waheguru ਬੋਲ ਪਿਆਰਿਆ, ਤੇਰਾ ਪਿਆਰਾ ਲੱਗੇਗਾ ਬੋਲ ਪਿਆਰਿਆ।
waheguru waheguru ਬੋਲ ਪਿਆਰਿਆ, ਤੇਰਾ ਮਿੱਠੜਾ ਲੱਗੇਗਾ ਬੋਲ ਪਿਆਰਿਆ।
waheguru ਬੋਲ ਪਿਆਰਿਆ,
ਸਤਿਨਾਮ ਸ੍ਰੀ waheguru ਬੋਲ, ਸਤਿਨਾਮ ਸ੍ਰੀ waheguru ਬੋਲ। waheguru ਬੋਲ ਕਦੇ ਨਾ ਡੋਲ, waheguru ਬੋਲ ਕਦੇ ਨਾ ਡੋਲ। ਸਤਿਨਾਮ ਸ੍ਰੀ waheguru ਬੋਲ, ਸਤਿਨਾਮ ਸ੍ਰੀ waheguru ਬੋਲ।
ਬੋਲ ਸਤਿਨਾਮ ਸ੍ਰੀ
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਤੂੰ ਠਾਕੁਰ ਤੁਮ ਪੈ ਅਰਦਾਸ, ਜੀਉ ਪਿੰਡ ਸਭ।